ਤਾਂ ਮਸ਼ਹੂਰ ਕਾਮੇਡੀਅਨ Kapil Sharma ਇੱਕ ਵਾਰੀ ਫਿਰ ਘਿਰ ਗਏ ਮੁਸੀਬਤਾਂ ਦੇ ਵਿੱਚ। ਉਹਨਾਂ ਦੇ ਨਵੇਂ ਬਣਾਏ ਕੈਫੇ, ਜੀ ਹਾਂ, ਕੈਪਸ ਕੈਫੇ ਵਿੱਚ ਬੀਤੇ ਦਿਨੀ ਗੋਲੀਆਂ ਚੱਲੀਆਂ। ਸਤਿ ਸ਼੍ਰੀ ਅਕਾਲ, ਤੁਸੀਂ ਜੁੜ ਚੁੱਕੇ ਹੋ GKM media TV ਦੇ ਨਾਲ ਤੇ ਇਸ ਵੇਲੇ ਦੀ ਅਹਿਮ ਖਬਰ ਤੁਹਾਡੇ ਨਾਲ ਸਾਂਝੀ ਕਰ ਰਹੇ ਹਾਂ। ਮਸ਼ਹੂਰ ਕਾਮੇਡੀਅਨ Kapil Sharma, ਜਿਨ੍ਹਾਂ ਨੂੰ ਕੁਝ ਸਮੇਂ ਪਹਿਲੇ ਜਾਨ ਤੋਂ ਮਾਰਨ ਦੀ ਧਮਕੀ ਦਿੱਤੀ ਗਈ ਸੀ ਇੱਕ ਮੇਲ ਦੇ ਰਾਹੀਂ, ਤੇ ਹੁਣ ਉਹਨਾਂ ਦੇ ਨਵੇਂ ਬਣਾਏ ਕੈਫੇ ਕੈਪਸ ਕੈਫੇ, ਜੋ ਕਿ ਸਰੀ ਦੇ ਵਿੱਚ ਹੈ, 84 ਐਵਨਿਊ ਸਕਾਟ ਰੋਡ ਦੇ ਵਿੱਚ ਸਥਿਤ ਹੈ, ਬੀਤੇ ਦਿਨੀ ਯਾਨੀ ਕਿ 10 ਜੁਲਾਈ ਨੂੰ ਸਥਾਨਕ ਸਮੇਂ 1:30 ਵਜੇ ਦੇ ਕਰੀਬ ਗੋਲੀਬਾਰੀ ਹੁੰਦੀ ਹੈ ਤੇ ਇਸ ਗੋਲੀਬਾਰੀ ਦੀ ਜ਼ਿੰਮੇਵਾਰੀ ਵੀ ਕਿਸੇ ਨੇ ਲਈ ਹੈ। ਜੀ ਹਾਂ, Kapil Sharma ਸ਼ੋਅ ਦੇ ਵਿੱਚ ਨਿਹੰਗ ਸਿੰਘਾਂ ਉੱਪਰ ਅਪਮਾਨਜਨਕ ਟਿੱਪਣੀ ਕੀਤੀ ਸੀ ਤੇ ਇਸ ਦੇ ਹਵਾਲੇ ਤੋਂ ਹੀ ਹਰਜੀਤ ਸਿੰਘ ਲਾਡੀ ਅਤੇ ਤੂਫਾਨ ਸਿੰਘ ਨੇ ਇਸ ਹਮਲੇ ਦੀ ਜ਼ਿੰਮੇਵਾਰੀ ਲੈਂਦਿਆਂ ਕਿਹਾ ਹੈ ਕਿ ਉਹਨਾਂ ਨੇ Kapil Sharma ਨੂੰ ਚੇਤਾਵਨੀ ਦਿੱਤੀ ਸੀ ਕਿ ਉਹ ਮਾਫੀ ਮੰਗ ਲੈਣ, ਪਰ Kapil Sharma ਨੇ ਮਾਫੀ ਨਹੀਂ ਮੰਗੀ, ਜਿਸ ਦੇ ਕਰਕੇ ਹੀ ਉਹਨਾਂ ਦੇ ਕੈਪਸ ਕੈਫੇ, ਜੋ ਕਿ ਸਰੀ ਕੈਨੇਡਾ ਦੇ ਵਿੱਚ ਹੈ, ਗੋਲੀਬਾਰੀ ਹੋਈ। ਦੱਸ ਦਈਏ ਕਿ ਰਾਤੀ 1:30 ਵਜੇ ਦਾ ਸਮੇਂ ਸੀ, ਕੈਫੇ ਬੰਦ ਸੀ, ਜੋ ਕੈਫੇ ਦਾ ਸਟਾਫ ਸੀ ਉਹ ਬਿਲਕੁਲ ਸੁਰੱਖਿਅਤ ਹੈ, ਪਰ ਫਿਰ ਵੀ 10 ਗੋਲੀਆਂ ਜੋ ਕਿ ਉਹਨਾਂ ਦੀ ਖਿੜਕੀ, ਜੋ ਕੈਪਸ ਕੈਫੇ ਦੀ ਖਿੜਕੀ ਹੈ, ਉੱਥੇ ਚਲਾਈਆਂ ਗਈਆਂ ਤੇ ਇਸ ਦੀ ਸਿੱਧੇ ਸਿੱਧੇ ਜ਼ਿੰਮੇਵਾਰੀ ਜੋ ਕਿ ਹਰਜੀਤ ਸਿੰਘ ਲਾਡੀ ਤੇ ਤੂਫਾਨ ਸਿੰਘ ਨੇ ਲਈ ਹੈ। ਉਹਨਾਂ ਦਾ ਇਹ ਕਹਿਣਾ ਹੈ ਕਿ ਜੇਕਰ ਹੁਣ ਵੀ Kapil Sharma ਨੇ ਮਾਫੀ ਨਹੀਂ ਮੰਗੀ ਤਾਂ ਉਹ ਅਗਲਾ ਅੰਜਾਮ ਭੁਗਤਣ ਲਈ ਤਿਆਰ ਹੈ। ਤੇ ਇਹ ਸੀ ਇਸ ਸਮੇਂ ਦੀ ਵੱਡੀ ਖਬਰ। Kapil Sharma ਦੇ ਕੈਪਸ ਕੈਫੇ, ਜੋ ਕਿ ਸਰੀ ਕੈਨੇਡਾ ਦੇ 84 ਐਵਨਿਊ ਸਟਾਕ ਰੋਡ ਦੇ ਵਿੱਚ ਹੈ, ਉਹਨਾਂ ਦੇ ਕੈਫੇ ਦੇ ਰਾਤ ਨੂੰ ਅੱਧੀ ਰਾਤ ਯਾਨੀ ਕਿ 10 ਜੁਲਾਈ ਨੂੰ ਗੋਲੀਬਾਰੀ ਹੁੰਦੀ ਹੈ ਤੇ ਹਰਜੀਤ ਸਿੰਘ ਲਾਡੀ ਅਤੇ ਤੂਫਾਨ ਸਿੰਘ ਨੇ ਇਸ ਦੀ ਜ਼ਿੰਮੇਵਾਰੀ ਲਈ ਹੈ। ਤਾਂ ਮਸ਼ਹੂਰ ਕਾਮੇਡੀਅਨ Kapil Sharma ਇੱਕ ਵਾਰੀ ਫਿਰ ਘਿਰ ਗਏ ਮੁਸੀਬਤਾਂ ਦੇ ਵਿੱਚ। ਉਹਨਾਂ ਦੇ ਨਵੇਂ ਬਣਾਏ ਕੈਫੇ, ਜੀ ਹਾਂ, ਕੈਪਸ ਕੈਫੇ ਵਿੱਚ ਬੀਤੇ ਦਿਨੀ ਗੋਲੀਆਂ ਚੱਲੀਆਂ। ਸਤਿ ਸ਼੍ਰੀ ਅਕਾਲ, ਤੁਸੀਂ ਜੁੜ ਚੁੱਕੇ ਹੋ GKM media TV ਦੇ ਨਾਲ ਤੇ ਇਸ ਵੇਲੇ ਦੀ ਅਹਿਮ ਖਬਰ ਤੁਹਾਡੇ ਨਾਲ ਸਾਂਝੀ ਕਰ ਰਹੇ ਹਾਂ। ਮਸ਼ਹੂਰ ਕਾਮੇਡੀਅਨ Kapil Sharma, ਜਿਨ੍ਹਾਂ ਨੂੰ ਕੁਝ ਸਮੇਂ ਪਹਿਲੇ ਜਾਨ ਤੋਂ ਮਾਰਨ ਦੀ ਧਮਕੀ ਦਿੱਤੀ ਗਈ ਸੀ ਇੱਕ ਮੇਲ ਦੇ ਰਾਹੀਂ, ਤੇ ਹੁਣ ਉਹਨਾਂ ਦੇ ਨਵੇਂ ਬਣਾਏ ਕੈਫੇ ਕੈਪਸ ਕੈਫੇ, ਜੋ ਕਿ ਸਰੀ ਦੇ ਵਿੱਚ ਹੈ, 84 ਐਵਨਿਊ ਸਕਾਟ ਰੋਡ ਦੇ ਵਿੱਚ ਸਥਿਤ ਹੈ, ਬੀਤੇ ਦਿਨੀ ਯਾਨੀ ਕਿ 10 ਜੁਲਾਈ ਨੂੰ ਸਥਾਨਕ ਸਮੇਂ 1:30 ਵਜੇ ਦੇ ਕਰੀਬ ਗੋਲੀਬਾਰੀ ਹੁੰਦੀ ਹੈ ਤੇ ਇਸ ਗੋਲੀਬਾਰੀ ਦੀ ਜ਼ਿੰਮੇਵਾਰੀ ਵੀ ਕਿਸੇ ਨੇ ਲਈ ਹੈ। ਜੀ ਹਾਂ, Kapil Sharma ਸ਼ੋਅ ਦੇ ਵਿੱਚ ਨਿਹੰਗ ਸਿੰਘਾਂ ਉੱਪਰ ਅਪਮਾਨਜਨਕ ਟਿੱਪਣੀ ਕੀਤੀ ਸੀ ਤੇ ਇਸ ਦੇ ਹਵਾਲੇ ਤੋਂ ਹੀ ਹਰਜੀਤ ਸਿੰਘ ਲਾਡੀ ਅਤੇ ਤੂਫਾਨ ਸਿੰਘ ਨੇ ਇਸ ਹਮਲੇ ਦੀ ਜ਼ਿੰਮੇਵਾਰੀ ਲੈਂਦਿਆਂ ਕਿਹਾ ਹੈ ਕਿ ਉਹਨਾਂ ਨੇ Kapil Sharma ਨੂੰ ਚੇਤਾਵਨੀ ਦਿੱਤੀ ਸੀ ਕਿ ਉਹ ਮਾਫੀ ਮੰਗ ਲੈਣ, ਪਰ Kapil Sharma ਨੇ ਮਾਫੀ ਨਹੀਂ ਮੰਗੀ, ਜਿਸ ਦੇ ਕਰਕੇ ਹੀ ਉਹਨਾਂ ਦੇ ਕੈਪਸ ਕੈਫੇ, ਜੋ ਕਿ ਸਰੀ ਕੈਨੇਡਾ ਦੇ ਵਿੱਚ ਹੈ, ਗੋਲੀਬਾਰੀ ਹੋਈ। ਦੱਸ ਦਈਏ ਕਿ ਰਾਤੀ 1:30 ਵਜੇ ਦਾ ਸਮੇਂ ਸੀ, ਕੈਫੇ ਬੰਦ ਸੀ, ਜੋ ਕੈਫੇ ਦਾ ਸਟਾਫ ਸੀ ਉਹ ਬਿਲਕੁਲ ਸੁਰੱਖਿਅਤ ਹੈ, ਪਰ ਫਿਰ ਵੀ 10 ਗੋਲੀਆਂ ਜੋ ਕਿ ਉਹਨਾਂ ਦੀ ਖਿੜਕੀ, ਜੋ ਕੈਪਸ ਕੈਫੇ ਦੀ ਖਿੜਕੀ ਆ, ਉੱਥੇ ਚਲਾਈਆਂ ਗਈਆਂ ਤੇ ਇਸ ਦੀ ਸਿੱਧੇ ਸਿੱਧੇ ਜ਼ਿੰਮੇਵਾਰੀ ਜੋ ਕਿ ਹਰਜੀਤ ਸਿੰਘ ਲਾਡੀ ਤੇ ਤੂਫਾਨ ਸਿੰਘ ਨੇ ਲਈ ਹੈ। ਉਹਨਾਂ ਦਾ ਇਹ ਕਹਿਣਾ ਹੈ ਕਿ ਜੇਕਰ ਹੁਣ ਵੀ Kapil Sharma ਨੇ ਮਾਫੀ ਨਹੀਂ ਮੰਗੀ ਤਾਂ ਉਹ ਅਗਲਾ ਅੰਜਾਮ ਭੁਗਤਣ ਲਈ ਤਿਆਰ ਹੈ। ਤੇ ਇਹ ਸੀ ਇਸ ਸਮੇਂ ਦੀ ਵੱਡੀ ਖਬਰ। Kapil Sharma ਦੇ ਕੈਪਸ ਕੈਫੇ, ਜੋ ਕਿ ਸਰੀ ਕੈਨੇਡਾ ਦੇ 84 ਐਵਨਿਊ ਸਟਾਕ ਰੋਡ ਦੇ ਵਿੱਚ ਹੈ, ਉਹਨਾਂ ਦੇ ਕੈਫੇ ਦੇ ਰਾਤ ਨੂੰ ਅੱਧੀ ਰਾਤ ਯਾਨੀ ਕਿ 10 ਜੁਲਾਈ ਨੂੰ ਗੋਲੀਬਾਰੀ ਹੁੰਦੀ ਹੈ ਤੇ ਹਰਜੀਤ ਸਿੰਘ ਲਾਡੀ ਤੇ ਤੂਫਾਨ ਸਿੰਘ ਨੇ ਇਸ ਦੀ ਜ਼ਿੰਮੇਵਾਰੀ ਲਈ ਹੈ।